ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਗੋਹਲਣੀ, ਜਿਲ੍ਹਾ ਰੋਪੜ। ਦੋਸਤੋ, ਅੱਜ ਦੀ ਵੀਡੀਓ 'ਚ ਬਹੁਤ ਚੰਗੀ ਦੋਸਤੋ ਜਰਸੀ ਵੈੜ ਦਿਖਾਉਣੀ ਆ ਤੁਹਾਨੂੰ ਆਪਾਂ। ਚੰਗੇ ਦੁੱਧ ਵਾਲੀ ਬਾਈ ਦੱਸਦਾ ਵਾ ਤੇ ਬਹੁਤ ਹੀ ਦੋਸਤੋ ਘੱਟ ਰੇਟ ਤੇ ਆ। ਵੀਡੀਓ ਨੂੰ ਐਂਡ ਤਾਈਂ ਜ਼ਰੂਰ ਵੇਖਿਆ ਜੇ। ਜਿਹੜੇ ਵੀ ਉਹਨੂੰ ਪਸੰਦ ਆ ਜੂਗੀ, ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਹਫਤਾ ਹਜੇ ਸੂਣ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ 15-16 ਲੀਟਰ ਦੁੱਧ ਵੈੜ ਨੇ ਖੁੱਲ੍ਹਾ ਚਵਾਇਆ। ਐਤਕੀ ਬਾਈ ਕਹਿੰਦਾ 17-18 ਲੀਟਰ ਦੁੱਧ ਵੈੜ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਥਣ ਹਵਾਨੇ ਬਹੁਤ ਜ਼ਿਆਦਾ ਸਾਫ਼ ਆ ਤੇ ਹਵਾਨਾ ਦੋਸਤੋ ਪੂਰਾ ਪੱਟਾ ਸਨ ਚ ਦੋਸਤੋ, ਵਲ ਢਿੱਲਾਂ ਦੋਸਤੋ ਹਵਾਨੇ 'ਚ ਹਜੇ ਪਈਆਂ। ਵਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਵੈੜ ਨੇ ਫੇਰ ਸੂਣਾ। ਫੋਰ ਛਾਂਗ ਦੋਸਤੋ ਭੋਰਾ ਨਹੀਂ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਚੰਗੀ ਆ ਦੋਸਤੋ ਜਰਸੀ। ਕੱਦ ਕਾਠ ਦੋਸਤੋ ਦਰਮਿਆਨਾ ਹੀ ਆ, ਕੋਈ ਵੱਡਾ ਕੱਦ ਕਾਠ ਨਹੀਂ। ਬਾਈ ਕਹਿੰਦਾ 17-18 ਕਿਲੋ ਦੁੱਧ ਐਤਕੀ ਨੋਰਮਲ ਚਵਾ ਜੂਗੀ। ਪਰ ਦੋਸਤੋ ਜਿਸ ਹਿਸਾਬ ਨਾਲ ਹਵਾਨੇ ਦੀ ਕੁਆਲਿਟੀ ਆ, ਇੰਨਾ ਕੁ ਦੁੱਧ ਵੈੜ ਨੂੰ ਨੋਰਮਲ ਚਵਾਉਣਾ ਚਾਹੀਦਾ, ਕਿਉਂਕਿ ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ। ਗਾਂ ਵਾਸਤੇ ਦੋਸਤੋ ਇੱਕ ਹਫ਼ਤਾ ਬਹੁਤ ਹੁੰਦਾ। ਦੋਸਤੋ ਚੰਗਾ ਹਵਾਨਾ ਤਿਆਰ ਕਰ ਜੂਗੀ ਵੈੜ ਇੱਕ ਹਫ਼ਤੇ 'ਚ। ਤੇ ਬਾਈ ਨੇ ਜਿਹੜਾ ਮੁੱਲ ਰੱਖਿਆ ਹੋਇਆ ਸਿਰਫ 35,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀ ਉਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਲਗਾਤਾਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।